ਹਾਂਜੀ ਪ੍ਰਧਾਨ ਸਾਹਿਬ, ਕੀ ਅੱਜ ਮੀਟਿੰਗ ਸੀ?
ਅੱਜ ਸਾਡੇ ਸਮੂਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਨਡਾਲਾ ਦੇ ਵਿੱਚ ਗੁਰਦੁਆਰਾ ਬੌਲੀ ਸਾਹਿਬ ਦੇ ਵਿੱਚ ਅੱਜ 11 ਦਸੰਬਰ 2024 ਨੂੰ ਜਿਹੜੀ ਮੀਟਿੰਗ ਇੱਥੇ ਹੋ ਰਹੀ ਆ, ਉਹ ਕਿਸਾਨੀ ਮੁੱਦੇ ਤੇ, ਜਿੱਦਾਂ ਆਪਾਂ ਜਿਹੜੇ ਆਪਣੇ ਜਿਹੜੇ ਬਾਹਰਲੇ ਸਟੇਟਾਂ ਦੇ ਵਿੱਚੋਂ ਜਿਹੜੇ ਕੁਛ ਲੋਕ ਉਹ ਆ ਰਹੇ ਆ, ਉਹ ਪੰਜਾਬ ਦੇ ਵਿੱਚ ਸਾਡੀ ਇਹ ਪੁਰਜ਼ੋਰ ਮੰਗ ਆ ਵੀ ਉਹ ਆ ਕੇ ਇੱਥੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਆ, ਉਹਨਾਂ ਦੇ ਉੱਤੇ ਬਿੱਲ ਪਾਸ ਕਰੇ। ਉਹਨਾਂ ਜਿਹੜੇ ਲੋਕ ਆ ਰਹੇ ਨੇ, ਉਹ ਜੀ ਆਇਆਂ ਨੂੰ, ਉਹ ਕੰਮ ਕਰਨ, ਨਾ ਕਿ ਉਹਨਾਂ ਦਾ ਆਧਾਰ ਕਾਰਡ ਬਣਾਇਆ ਜਾਵੇ, ਨਾ ਉਹਨਾਂ ਨੂੰ ਜਿਹੜੀ ਆ ਕੋਈ ਜ਼ਮੀਨ ਉਹ, ਨਾ ਕੋਈ ਦੁਕਾਨ, ਨਾ ਕੋਈ ਹੋਰ ਜਿਹੜਾ ਇੱਥੇ ਆ ਉਹ ਜ਼ਮੀਨ ਖਰੀਦ ਸਕਣ। ਉਹ ਆਪਣਾ ਕੰਮ ਕਰਕੇ ਆਪਣੇ ਦੇਸ਼ ਨੂੰ ਆਉਣ ਜਾਣ, ਜਿੱਦਾਂ ਆਮ ਹਿਮਾਚਲ ਦੇ ਵਿੱਚ ਆ ਜਾਂ J&K ਦੇ ਵਿੱਚ ਆ ਜਾਂ ਰਾਜਸਥਾਨ ਦੇ ਜਿਹੜੇ ਆ, ਉਹ ਜਿਹੜੇ ਮੁੱਦੇ ਦੇ ਉੱਤੇ, ਕਿਉਂਕਿ ਜਿਹੜਾ ਵਿੱਚੋਂ ਕੁਛ ਸਾਰੇ ਨਹੀਂ, ਜਿਹੜਾ ਕੁਛ ਜਿਹੜੇ ਪ੍ਰਵਾਸੀ ਆ ਜਾਂ ਹੋਰ ਆ, ਉਹ ਇੱਥੇ ਬਹੁਤ ਵੱਡੀਆਂ ਜਿਹੜੀਆਂ ਆਪਣੇ ਪੰਜਾਬ 'ਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹ ਲੁੱਟਾਂ ਖੋਹਾਂ ਕਰਕੇ ਫਿਰ ਆਪਣੇ ਦੇਸ਼ ਨੂੰ ਜਿਹੜਾ ਭੱਜ ਜਾਂਦੇ ਨੇ। ਜਿੱਦਾਂ ਦੋ ਸਾਡੇ ਬੱਚੇ ਮੋਹਾਲੀ ਦੇ ਵਿੱਚ ਜਿਹੜੇ ਆਪਣੇ ਸਿੱਖ ਮੁੰਡੇ ਸੀ, ਉਹ ਮਾਰੇ ਗਏ, ਤੇ ਉਹਨਾਂ ਨੂੰ ਜਿਹੜਾ ਬੜੀ ਜੱਦੋ-ਜਹਿਦ ਨਾਲ ਜਿਹੜੀ ਸਾਡੀ ਪੁਲਿਸ ਆ, ਵਧੀਆ ਕੰਮ ਕਰ ਰਹੀ ਆ, ਉਹਨਾਂ ਨੂੰ ਫੜ ਕੇ ਜਿਹੜੇ ਲੈ ਕੇ ਆਏ ਆ। ਇਹੋ ਸਾਡਾ ਮੁੱਦਾ ਹੈਗਾ ਆ। ਜਾਂ ਜਿਹੜੇ ਕਿਸਾਨਾਂ ਨੂੰ ਜਿਹੜਾ ਆੜ੍ਹਤੀਆਂ ਨੇ ਕੱਟ ਲਾਈ ਆ ਝੋਨੇ ਉੱਪਰ 100 ਜਾਂ 200 ਰੁਪਈਆ, ਉਹ ਸਾਰੇ ਜਿਹੜੇ ਆੜ੍ਹਤੀ ਆ, ਉਹ ਕਿਸਾਨਾਂ ਨੂੰ ਜਿਹੜਾ ਉਹ ਪੈਸੇ ਉਹਨਾਂ ਦੇ ਵਾਪਸ ਕੀਤੇ ਜਾਣ, ਕਿਉਂਕਿ ਜਦੋਂ ਸਾਡਾ ਕੋਈ ਹੜ੍ਹ ਨਾਲ ਝੋਨਾ ਮਰ ਜਾਂਦਾ ਜਾਂ ਸੋਕੇ ਨਾਲ ਮਰ ਜਾਂਦਾ, ਤੇ ਫੇਰ ਸਾਨੂੰ ਆੜ੍ਹਤੀ ਕੋਈ ਪੈਸਾ ਦਿੰਦੇ ਆ? ਮੇਰੇ ਜ਼ਿਲ੍ਹੇ 'ਚ ਦੋ ਬਲਾਕ ਨਡਾਲੇ ਢਿਲਵਾਂ ਦੇ ਵਿੱਚ ਦੋ ਕਿਸਾਨ ਜਿਹੜੇ ਆ ਪਿਛਲੇ ਸਾਲ ਪਾਣੀ 'ਚ ਜਿਹੜੇ ਉਹ ਰੁੜ੍ਹ ਗਏ, ਪਸ਼ੂ ਰੁੜ੍ਹ ਗਏ, ਸਾਡੀ ਫਸਲ ਰੁੜ੍ਹ ਗਈ, ਸਾਡੇ ਦਾਣੇ ਰੁੜ੍ਹ ਗਏ, ਸਾਡਾ ਹੋਰ ਬੜਾ ਨੁਕਸਾਨ ਹੋਇਆ। ਤੇ ਉਹ ਜਿਹੜਾ ਕਿਸਾਨ ਨੂੰ ਆਪਣੇ ਸਿਰ ਤੇ ਭਰਨਾ ਪੈਂਦਾ, ਭਾਵੇਂ ਉਹ 10 ਸਾਲ ਬਾਅਦ ਜਾਂ 5 ਸਾਲ ਬਾਅਦ ਉਹ ਕੋਈ ਲੋਨ ਚੁੱਕ ਕੇ, ਲਿਮਟ ਬਣਾ ਕੇ ਤੇ ਜਿਹੜਾ ਉਹ ਆਪਣੀ ਭਰਪਾਈ ਕਰਦਾ, 8-10 ਸਾਲ ਬਾਅਦ ਜਿਹੜਾ ਉੱਠਦਾ, ਤੇ ਉਹਦੇ ਵਿੱਚ ਜਿਹੜਾ ਆ ਉਹ ਕਿਸੇ ਵੀ ਕਿਸਾਨ ਨੂੰ ਜਿਹੜਾ ਆ ਉਹ ਕੋਈ ਜਿਹੜਾ ਝੋਨੇ ਉੱਪਰ ਜਿਹੜਾ ਕੱਟ ਨਾ ਲਾਇਆ ਜਾਵੇ। ਅੱਗੋਂ ਵੀ ਜਿਹੜੀ ਆਪਣੀ ਪੰਜਾਬ ਸਰਕਾਰ ਆ ਜਾਂ ਸੈਂਟਰ ਸਰਕਾਰ ਆ, ਉਹ ਜਿੰਨੇ ਵੀ ਸਾਡੇ ਪੰਜਾਬ ਦੇ ਗੋਦਾਮ ਨੇ, ਭਾਵੇਂ ਉਹ ਚੌਲ ਆ, ਭਾਵੇਂ ਉਹ ਕਣਕ ਆ ਜਾਂ ਹੋਰ ਕੁਛ ਆ, ਉਹਨਾਂ ਨੂੰ ਜਿਹੜਾ ਆ ਕਣਕ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਖਾਲੀ ਕੀਤੇ ਜਾਣ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਿਹੜੀ ਕਣਕ ਦੀ ਫਸਲ ਆ, ਉਹ ਗੋਦਾਮਾਂ 'ਚ ਰੱਖੀ ਜਾਏ।